ਸਾਧ ਸੰਗਤ, ਇਹ ਜਿਹੜੀ ਸੇਵਾ ਹੈ ਨਾ, ਇਹ ਬੜੀ ਕੀਮਤੀ ਦਾਤ ਹੈ। ਸੰਗਤ ਦੀ ਸੇਵਾ ਕਰਨ ਦਾ ਬਹੁਤ ਵੱਡਾ ਮਹਾਤਮ ਹੈ। ਸੰਗਤ ਨੂੰ ਹਮੇਸ਼ਾ ਆਪਣੇ ਤੋਂ ਵੱਡਾ ਸਮਝੋ। ਜਦੋਂ ਵੀ ਤੁਸੀਂ ਗੁਰਦੁਆਰੇ ਜਾਂ ਕਿਸੇ ਧਾਰਮਿਕ ਅਸਥਾਨ ਤੇ ਜਾਂਦੇ ਹੋ ਤੇ ਕਦੀ-ਕਦੀ ਇੱਕ ਕੰਮ ਕਰ ਲਿਆ ਕਰੋ, ਉੱਥੇ ਜਾ ਕੇ ਝਾੜੂ ਫੇਰੋ, ਲੰਗਰ ਵਿੱਚ ਭਾਂਡੇ ਮਾਂਜੋ, ਸੰਗਤਾਂ ਦੇ ਜੋੜੇ ਝਾੜੋ। ਤੁਸੀਂ ਸੇਵਾ ਵਿੱਚ ਥੋੜੇ ਦਿਨ ਬਿਤਾ ਕੇ ਦੇਖੋ, ਜਿਹੜੀ ਕਿਸਮਤ ਕਿਧਰੇ ਨਹੀਂ ਬਣਦੀ, ਉਹ ਕਿਸਮਤ ਸੇਵਾ ਨਾਲ ਬਣ ਜਾਂਦੀ ਏ। ਕਿਸਮਤ ਨੂੰ ਬਣਾਉਣ ਵਾਸਤੇ ਸੇਵਾ ਤੋਂ ਵੱਧ ਕੇ ਕੋਈ ਔਸ਼ਧ ਨਹੀਂ। ਇੱਕ ਗੱਲ ਯਾਦ ਰੱਖਣਾ ਸਾਧ ਸੰਗਤ, ਜਿਹੜਾ ਦਿਲੋਂ ਗੁਰੂ ਕੀ ਸੰਗਤ ਦੀ ਸੇਵਾ ਕਰਦਾ ਏ, ਉਹਦੀ ਆਪਣੀ ਕਿਸਮਤ ਤੇ ਬਦਲਦੀ ਏ, ਉਹ ਆਪਣੇ ਪਰਿਵਾਰ ਦੀ ਵੀ ਕਿਸਮਤ ਤਾਰ ਦਿਆ ਕਰਦਾ ਏ। ਇਸ ਵਾਸਤੇ ਸੇਵਾ ਸਿਮਰਨ ਨੂੰ ਨਾ ਛੱਡੋ, ਆਪਣੇ ਨੇਮ ਨੂੰ ਨਿਭਾਓ, ਤੁਹਾਨੂੰ ਗੁਰੂ ਦੀ ਕਿਰਪਾ ਨਸੀਬ ਹੋਵੇਗੀ।